ਲਓ ਜੀ, ਲੁਧਿਆਣਾ ਪੁਲਿਸ ਨੂੰ ਉਸ ਵੇਲੇ ਨਾਮਵਰ ਗੈਂਗਸਟਰ ਦੇ ਗਿਰੋਹ ਦੇ ਮੈਂਬਰਾਂ ਦੇ ਕੋਲੋਂ ਅਜਿਹਾ ਸਮਾਨ ਮਿਲ ਜਾਂਦਾ ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਲੁਧਿਆਣਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਕੁਖਿਆਤ ਗੈਂਗਸਟਰ ਗੋਲਡੀ ਬਰਾੜ ਦੇ ਗੈਂਗ ਦਾ ਭਾਂਡਾ ਫੋੜ ਕੀਤਾ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਦਸ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਬਾਰਾਂ ਵੱਖ-ਵੱਖ ਅਸਲੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਆਸਟ੍ਰੇਲੀਆਈ ਮੇਡ ਗਲੋਕ ਨੇ। ਇਨ੍ਹਾਂ ਆਰੋਪੀਆਂ ਵੱਲੋਂ ਕਾਰੋਬਾਰੀ ਨੂੰ ਡਰਾ ਧਮਕਾ ਕੇ ਉਹਨਾਂ ਦੇ ਕੋਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਸਨ। ਇਸ ਮਾਮਲੇ 'ਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੁਲਾਸੇ ਹੋ ਸਕਦੇ ਨੇ, ਜਿਸ ਨੂੰ ਲੈ ਕੇ ਪੁਲਿਸ ਕਮਿਸ਼ਨਰ ਲੁਧਿਆਣਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ।
Members of Goldy Brar gang. Goldy ਜਿਹੜਾ ਹੈ, he is a known gangster oblique terrorist, foreign ਬੈਠਾ ਹੈ ਜੀ। ਇਹਦਾ ਇਹ ਮੋਡਿਊਲ ਚੱਲ ਰਿਹਾ ਸੀਗਾ pan Punjab and parts of Haryana also. Basic ਇਹਨਾਂ ਦਾ ਕੰਮ ਜਿਹੜਾ ਹੈ ਉਹ ਐਕਸਟੋਰਸ਼ਨ ਕਰਨਾ ਜੀ, ਲੋਕਾਂ ਨੂੰ ਡਰਾਉਣਾ। ਇੱਕ ਮਹੀਨੇ ਪਹਿਲਾਂ, ਆਲਮੋਸਟ ਇੱਕ ਮਹੀਨੇ ਪਹਿਲਾਂ ਜਿਹੜਾ ਇਨਫੋਰਮੇਸ਼ਨ ਬੇਸਡ ਇਹ ਆਪਰੇਸ਼ਨ ਜਿਹੜਾ ਸੀਗਾ ਉਹ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਇੱਕ ਨਰੇਸ਼ ਸੇਠੀ ਕਰਕੇ ਇੱਕ ਬੰਦਾ ਸੀਗਾ, ਨਰੇਸ਼ ਸੇਠੀ, ਜਿਹੜਾ ਓਰੀਜਨਲੀ ਤਾਮਿਲਨਾਡੂ ਦਾ ਰਹਿਣ ਵਾਲਾ, ਲੇਕਿਨ ਇੱਥੇ ਰਹਿ ਰਿਹਾ, ਟੂ ਸੈਕਿੰਡ ਜਨਰੇਸ਼ਨ ਹੈ ਉਹਦੀ ਇੱਥੇ। ਦੋ ਹਜ਼ਾਰ ਪੱਚੀ ਚ ਕੁਝ ਛੇ ਸੱਤ ਮਹੀਨੇ ਪਹਿਲਾਂ ਦੋ ਇਹਦੇ ਤੇ ਪਰਚੇ ਦਰਜ ਹੋਏ ਫਾਇਰਿੰਗ ਦੇ ਬਸਤੀ ਜੋਧੇਵਾਲ। ਉਸ ਤੋਂ ਬਾਅਦ ਇਹ ਭੱਜਿਆ ਹੋਇਆ ਸੀਗਾ। ਇਹਨੂੰ ਆਪਾਂ ਫੜਿਆ ਜੀ, ਪਟਿਆਲੇ ਛੁਪਿਆ ਹੋਇਆ ਸੀਗਾ। ਇਹਦੀ ਇੰਟਰੋਗੇਸ਼ਨ 'ਚ ਇਹ ਆਇਆ ਕਿ ਇਹ ਡਾਇਰੈਕਟਲੀ ਇਨ ਟੱਚ ਸੀਗਾ ਇੱਕ ਵਰਿੰਦਰ ਨਾਂ ਦਾ ਬੰਦਾ ਤੇ ਗੋਲਡੀ ਬਰਾੜ ਨਾਲ। ਵਰਿੰਦਰ ਵੀ ਫੋਰਨ ਰਹਿੰਦਾ ਤੇ ਗੋਲਡੀ ਬਰਾੜ ਵੀ ਇਕੱਠੇ ਬਾਹਰ। ਇਹਦੇ ਨਾਲ ਦੇ ਆਪਰੇਸ਼ਨ ਚੱਲਦਾ ਰਿਹਾ। ਇਹਦੇ ਨਾਲ ਦੇ ਅੱਠ ਬੰਦੇ ਟੋਟਲ ਆਪਾਂ ਫੜ ਲਏ ਜੀ ਤੇ ਸੱਤ ਵੈਪਨ, ਸੋਫਿਸਟੀਕੇਟਿਡ ਵੈਪਨਸ ਤੁਸੀਂ ਦੇਖੇ, ਉਹ ਰਿਕਵਰ ਹੋਏ ਨਾ। At the same time Naresh Sethi ਨੇ ਜਦ ਦਾ ਇਹ ਭੱਜਿਆ ਹੋਇਆ ਸੀਗਾ, ਦੋ ਜਗ੍ਹਾ ਰੈਕੀ ਵੀ ਕਰ ਕਰ ਚੁੱਕਿਆ ਸੀਗਾ, ਇੱਕ jalandhar ਦਾ ਏਰੀਆ, jalandhar ਰੂਰਲ ਦਾ, ਤੇ ਇੱਕ amritsar ਦਾ ਏਰੀਆ, ਜਨਰਲ ਏਰੀਆ। ਮੈਂ ਬਹੁਤ ਡਿਟੇਲ ਸ਼ੇਅਰ ਨਹੀਂ ਕਰਾਂਗਾ ਫॉर ਸਿਕਿਉਰਿਟੀ ਰੀਜ਼ਨਸ। ਰੇਕੀ ਵਗੈਰਾ ਇਹਨਾਂ ਨੇ ਕਰ ਲਈ ਸੀਗੀ। ਉੱਥੇ ਵੀ ਇਹਨਾਂ ਨੇ ਫਿਰੌਤੀ ਦੀ ਡਿਮਾਂਡ ਕਰਨੀ ਸੀਗੀ ਸ਼ਟਰ ਤੇ ਜਾਂ ਘਰ ਦੇ ਬਾਹਰ ਗੋਲੀ ਚਲਾ ਕੇ। ਇਨ ਇਸ ਚੀਜ਼ ਦਾ ਪਰਚਾ ਦਰਜ ਹੋ ਗਿਆ। ਅੱਠ ਵੈਪਨ, ਅੱਠ ਬੰਦੇ ਤੇ ਸੱਤ ਵੈਪਨ ਰਿਕਵਰ ਹੋਏ। ਥੋੜੇ ਦਿਨ ਪਹਿਲਾਂ ਸਲੇਮ ਟਾਬਰੀ 'ਚ ਪੰਜ ਜਨਵਰੀ ਇੱਕ ਬੰਦੇ ਦਾ ਲੈਗ ਸ਼ਾਟ ਹੋਇਆ। ਲੈਗ ਸ਼ਾਟ ਮਤਲਬ ਪੈਰ 'ਚ ਗੋਲੀ ਲੱਗੀ। ਉਸ ਕੇਸ 'ਚ ਆਪਾਂ ਇੱਕ ਬੰਦਾ ਫੜ ਕੇ ਲੈ ਕੇ ਆਏ, ਜਤਨ। ਜਤਨ ਦੀ ਇੰਟਰੋਗੇਸ਼ਨ 'ਚ ਇੱਕ ਬੰਦਾ ਹੋਰ ਫਿਗਰ ਆਊਟ ਹੋਇਆ, ਉਹ ਵੀ ਫੜ ਲਿਆ ਗਿਆ।
ਨਾਲ ਹੀ ਇਹ ਪਤਾ ਲੱਗਿਆ ਕਿ ਜਤਨ ਇੱਕ ਮੁਕਲ ਮੱਟੂ ਕਰਕੇ ਬੰਦਾ ਹੈ, ਜਿਹੜਾ ਲੁਧਿਆਣਾ ਜੇਲ੍ਹ 'ਚ ਬੰਦ ਹੈ, ਉਹਦੇ ਇਨ ਟੱਚ ਸੀਗਾ ਤੇ ਮੁਕੁਲ ਮੱਟੂ ਜਿਹੜਾ ਸੀਗਾ, ਉਹਨੇ ਪੰਜ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਾਏ ਸੀਗੇ on the orders of Goldy Brar. ਹੁਣ ਟੋਟਲ ਰਿਕਵਰੀ 'ਚ ਤਿੰਨ Glock Austrian made nine mm nine mm nine mm ਇਹ ਸਾਨੂੰ ਰਿਕਵਰ ਹੋਏ ਆ ਤੇ ਜਗਾਨਾ ਦਾ ਸਪੋਰਟਸ ਮਾਡਲ ਜਿਹੜਾ ਪਿਸਟਲ ਹੈ, it's a sophisticated pistol with extra magazine, ਲੰਬੀ ਮੈਗਜ਼ੀਨ, ਉਹ ਰਿਕਵਰ ਹੋਇਆ ਅਲੋਂਗ ਵਿਦ ਅਦਰ ਵੈਪਨਸ। ਇਹਨਾਂ ਨੇ ਜਿਹੜਾ ਵਰਿੰਦਰ ਬਾਹਰ ਬੈਠਾ ਹੈ, ਇਹਨੇ ਕਿਸੇ ਗੁੜਗਾਉਂ ਦੇ ਬਿਜ਼ਨਸਮੈਨ ਨੂੰ ਵੀ ਧਮਕੀ ਦਿੱਤੀ ਸੀਗੀ, ਐਕਸਟੋਰਸ਼ਨ ਕਾਲ ਕੀਤੀ ਸੀਗੀ। ਇਹਨਾਂ ਦਾ ਨੈਕਸਟ ਟਾਰਗੇਟ ਜਿਹੜਾ ਸੀਗਾ ਅ, ਨਰੇਸ਼ ਸੇਠੀ ਦਾ, ਉਹ ਗੁੜਗਾਉਂ ਦੇ ਬਿਜ਼ਨਸਮੈਨ ਨੂੰ ਟਾਰਗੇਟ ਕਰਨਾ ਸੀਗਾ। ਡਿਟੇਲਸ ਜਿਹੜੀ ਹੈ, ਅਰੈਸਟਡ ਬੰਦੇ ਜਿਹੜੇ ਹੈ, ਉਹ ਪ੍ਰੈਸ ਨੋਟ ਤੁਹਾਨੂੰ ਅ, ਦੇਤਾ ਹੈ ਤੇ ਟੋਟਲ ਮਿਲਾ ਕੇ ਇਹ ਦਸ ਬੰਦਿਆਂ ਤੇ ਚੌਦਾਂ ਪਰਚੇ ਵੱਖ-ਵੱਖ ਪੁਲਿਸ ਸਟੇਸ਼ਨ, ਵੱਖ-ਵੱਖ ਡਿਸਟ੍ਰਿਕਟਸ, ਵੱਖ-ਵੱਖ ਸਟੇਟਸ 'ਚ ਦਰਜ ਹੋਏ ਨੇ। ਕੁਐਸਚਨਸ?
ਸਰ, ਇਹ ਰਹਿਣ ਵਾਲੇ ਕਿੱਥੇ ਦੇ ਸੀਗੇ ਸਰ?
ਇਹ ਕੁਝ ਤਾਂ ਇੱਥੇ ਦੇ ਰਹਿਣ ਵਾਲੇ ਹੈ, ਕੁਝ ਹਰਿਆਣਾ ਦੇ ਰਹਿਣ ਵਾਲੇ ਹੈ।
ਇਹਨਾਂ ਨੇ ਲੁਧਿਆਣੇ ਚ ਕਿੰਨੀਆਂ ਕੀਤੀਆਂ ਜੀ?
ਲੁਧਿਆਣੇ 'ਚ ਤਾਂ ਨਰੇਸ਼ ਸੇਠੀ ਨੇ ਦੋ ਦੋ ਵਾਰ ਗੋਲੀਆਂ ਚਲਾਈਆਂ, ਦਾ- ਹਾਂ, ਦੋ ਵਾਰ ਚਲਾਈਆਂ ਸੀਗੀਆਂ।
ਸਰ, ਇਹ punjab ਤੋਂ ਬਾਹਰ ਵੀ ਟਾਰਗੇਟ ਕੀਤੇ ਇਹਨਾਂ ਨੇ?
ਮੈਂ ਦ- ਗੁੜਗਾਉਂ ਦਾ ਦੱਸਿਆ ਨਾ ਮੈਂ ਤੁਹਾਨੂੰ।
ਮੇਨਲੀ ਇਹ ਸੇਠੀ ਨੂੰ ਪਟਿਆਲੇ ਤੋਂ ਅਰੈਸਟ ਕੀਤਾ ਗਿਆ, ਤਾਮਿਲਨਾਡੂ ਜਿਹੜਾ ਨੇਟਿਵ ਹੈ ਵੈਸੇ?
ਨ- ਨਹੀਂ, ਅ, ਤਾਮਿਲਨਾਡੂ, ਇਹ ਪਟਿਆਲੇ ਛੁਪਿਆ ਹੋਇਆ ਸੀਗਾ, ਫਾਇਰਿੰਗ ਕਰਕੇ ਛੁਪਿਆ ਹੋਇਆ ਸੀ।
ਸਰ, ਵੈਪਨ ਤੋਂ ਕਿੱਥੋਂ ਲੈ ਕੇ ਆਉਂਦੇ ਨੇ ਜਿਹੜੇ ਇੰਨੇ ਸੋਫਿਸਟੀਕੇਟਡ?
ਇਹ this is matter of investigation. ਜ਼ਿਆਦਾਤਰ ਵੈਪਨ ਜਿਹੜੇ ਹੈ, ਇਹ ਕ੍ਰਾਸ ਬਾਰਡਰ ਤੋਂ ਆ ਰਹੇ ਹੈ ਜੀ।
ਟੋਟਲ ਵੈਪਨ
ਟੋਟਲ ਵੈਪਨ ਜਿਹੜੇ ਹੈ ਰਿਕਵਰਡ, ਉਹ ਬਾਰਾਂ ਹੈ ਇਸ ਇੱਕ ਮਹੀਨੇ ਦੇ। It was an ongoing operation.
Sir, इसमें जेल लिंक क्या है?
ਨਹੀਂ।
ਜੇਲ ਲਿੰਕ ਇੱਕ ਤੋਂ ਮੁਕਲ ਮੱਟੂ ਦਾ ਹੈ।
मतलब वो उसका क्या मतलब वो टारगेट देता था या कोई वेपन सप्लाई करता?
ਵੈਪਨ ਵੀ ਸਪਲਾਈ ਕਰਦੀ, ਗੋਲਡੀ ਬਰਾੜ ਨਾਲ ਇਨ ਟੱਚ ਸੀਗਾ ਕਿ ਫਲਾਨੀ ਜਗ੍ਹਾ ਵੈਪਨ ਪਿਆ, ਜਾ ਕੇ ਚੱਕ ਲਓ ਜੀ, ਠੀਕ ਹੈ।
टच में कैसे है सर ये सारे फॉरेनर्स के साथ में कोई इंटरमीडिएट या कुछ ऐसे?
ਵੀ ਜੇਲ੍ਹ 'ਚ ਕੋਈ ਨਾ ਕੋਈ ਇਹਨਾਂ ਨੂੰ ਮਿਲ ਜਾਂਦਾ ਹੈ।
ਇਹਨਾਂ ਨੂੰ ਸਰ ਕੋਈ ਮੋਨਿਟਰੀ ਬੈਨੀਫਿਟ ਹੋਣਾ ਸੀ ਜਿਹੜੇ ਕਰਦੇ ਨੇ ਸਾਰਾ, ਮਤਲਬ ਪੈਸਾ ਕਿੰਨਾ ਕੁ ਮਿਲਦਾ ਜਾਂਦਾ ਜੀ?
ਹਮ ਆਬਵੀਅਸਲੀ ਅਗਰ ਐਕਸਟੋਰਸ਼ਨ ਕਾਲ ਕੀਤੀ, ਪੁਲਿਸ ਨੂੰ ਨਹੀਂ ਪਤਾ ਲੱਗੀ, ਕਿਸੇ ਨੇ ਪੇ ਕਰਤੀ ਤੇ ਇਹਨਾਂ ਨੂੰ
ਨਹੀਂ ਸਰ, ਇਹਨਾਂ ਦਾ ਸ਼ਾਇਦ ਕੁਐਸਚਨ ਹੈ ਕਿ ਕਿੰਨੀ ਕੁ ਪਰਸੈਂਟੇਜ ਇਹਨਾਂ ਨੂੰ ਮਿਲਦੀ?
ਉਹ it varies.
ਉਹ ਸਾਰਾ ਗੋਲਡੀ ਬਰਾੜ ਅਹ, ਦਾ ਸਾਰਾ ਪ੍ਰੋਵਾਈਡ ਕਰਾਉਂਦਾ।
ਡੋ ਡੋ ਡਿਸਾਈਡ ਕਰੇਗਾ। ਹਾਂਜੀ, ਜੀ ਜੀ।
ਖੈਰ, ਦੱਸ ਦਈਏ ਕਿ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ punjab ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਅਜਿਹੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। haqeeqat TV punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।